ਹੁਸ਼ਿਆਰਪੁਰ ਮੁਕੇਰੀਆਂ ਦੇ ਪਿੰਡ ਬਰਨਾਲਾ ਦਾ 29 ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਜਿਸ ਦੀ ਕੁਝ ਦਿਨ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ ਦੇ ਵਿੱਚ ਹੱਟ ਅਟੈਕ ਦੇ ਨਾਲ ਮੌਤ ਹੋ ਗਈ ਸੀ ਅੱਜ ਜਦ ਗੁਰਪ੍ਰੀਤ ਸਿੰਘ ਦੀ ਮ੍ਰਿਤਕ ਦੇ ਉਸਦੇ ਪਿੰਡ ਬਰਨਾਲਾ ਪੁੱਜੀ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਪਰ ਆਦੀ ਮੌਤ ਦੀ ਖਬਰ ਸੁਣਦਿਆਂ ਹੀ ਕੈਨੇਡਾ ਰਹਿਦਾ ਗੁਰਪ੍ਰੀਤ ਸਿੰਘ ਦਾ ਛੋਟਾ ਭਰਾ ਯੁਵਰਾਜ ਸਿੰਘ ਤੁਰੰਤ ਅਮਰੀਕਾ ਚਲਾ ਗਿਆ ਸੀ ਅਤੇ ਪ੍ਰਾਦੀ ਲਾਸ਼ ਨੂੰ ਲੈ ਕੇ ਪਿੰਡ ਪਰਤਿਆ ਗਮਗੀਨ ਮਾਹੌਲ ਦੇ ਵਿੱਚ ਗੁਰਪ੍ਰੀਤ ਦਾ ਅੰਤਿਮ ਸੰਸਕਾਰ ਕੀਤਾ ਗਿਆ। ਖੁਸ਼ਿਆਰਪੁਰ ਮੁਕੇਰੀਆਂ ਦੇ ਪਿੰਡ ਬਰਨਾਲਾ ਦਾ 29 ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਜਿਸ ਦੇ ਕੁਝ ਦਿਨ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ ਦੇ ਵਿੱਚ ਹੱਟ ਅਟੈਕ ਦੇ ਨਾਲ ਮੌਤ ਹੋ ਗਈ ਸੀ। ਅੱਜ ਜਦ ਗੁਰਪ੍ਰੀਤ ਸਿੰਘ ਦੀ ਮ੍ਰਿਤਕ ਦੇ ਉਸ ਦੇ ਪਿੰਡ ਬਰਨਾਲਾ ਪੁੱਜੀ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਪਰ ਆਦੀ ਮੌਤ ਦੀ ਖਬਰ ਸੁਣਦਿਆਂ ਹੀ ਕੈਨੇਡਾ ਰਹਿਣ ਦਾ ਗੁਰਪ੍ਰੀਤ ਸਿੰਘ ਦਾ ਛੋਟਾ ਭਰਾ ਯੂਵਰਾਜ ਸਿੰਘ ਤੁਰੰਤ ਅਮਰੀਕਾ ਚਲਾ ਗਿਆ ਸੀ। ਅਤੇ ਪਰਾਦੀ ਲਾਸ਼ ਨੂੰ ਲੈ ਕੇ ਪਿੰਡ ਪਰਤਿਆ ਗਮਗੀਨ ਮਾਹੌਲ ਦੇ ਵਿੱਚ ਗੁਰਪੇਜਤਾ ਅੰਤਿਮ ਸੰਸਕਾਰ ਕੀਤਾ ਗਿਆ ਜੇ ਮੈਨੂੰ 6 ਜੁਲਾਈ ਨੂੰ ਮੈਨੂੰ ਬਰਾਦ 11:30 ਫੋਨ ਆਇਆ ਕੈਨੇਡਾ ਵੀ ਤੁਹਾਡੇ ਬ੍ਰਦਰ ਪੂਰੇ ਹੋ ਗਏ ਆ ਤੇ ਮੈਂ ਫਿਰ ਮੈਨੂੰ ਯਕੀਨ ਨਹੀਂ ਆਇਆ ਪਹਿਲੇ ਫਿਰ ਮੈਂ ਉਹਦੇ ਜਿਹੜਾ ਯਾਰ ਦੋ ਸੀਗਾ ਉਹਨੂੰ ਫੋਨ ਕੀਤਾ ਤੇ ਉਹ ਵੀ ਫੋਨ ਚੱਕ ਕੇ ਰੋਣ ਲੱਗ ਪਿਆ ਤੇ ਉਹਨੇ ਫਿਰ ਕੰਫਰਮ ਕੀਤਾ ਕਿ ਹਾਂ ਜੀ ਵੀ ਡੈਥ ਹੋ ਗਈ ਆ ਦਿਆਨ ਜੀ ਮੈਂ ਰਾਈਟ ਵੇ ਮੈਂ ਅਗਲੇ ਦਿਨ ਦੀ ਟਿਕਟ ਕਰਾਈ ਤੇ ਮੈਂ ਉੱਥੇ ਪਹੁੰਚਿਆ ਮੇਰਾ ਮਹੀਨਾ ਪਹਿਲੇ ਯੂ ਐਸ ਦਾ ਵੀਜ਼ਾ ਲੱਗਾ ਸੀ ਵੀ ਮੈਂ ਜਾਣਾ ਸੀ ਉਹਨੂੰ ਮਿਲਣ ਤੇ ਮਾਲਕ ਨੇ ਮੇਲ ਨਹੀਂ ਕਰਨ ਦਿੱਤੇ ਜੀ ਫੇ ਬੜੇ ਓਕੇ ਹੋ ਗਏ ਜੀ ਅੱਜ ਬੁੜੀ ਸਵੇਰੇ ਲਿਆਂਦੀ ਆ ਇੱਥੇ ਅੰਮ੍ਰਿਤਸਰ ਉਤਰੀ ਫਲੈਟ 11:30 ਸਵੇਰੇ ਤੋਂ ਰਾਤ ਨੂੰ ਤੇ ਫਿਰ ਹੁਣ ਜੀ ਸੰਸਕਾਰ ਕੀਤਾ ਜੀ ਹੁਣ ਵਾਇਰ ਸੁਭਾਅ ਕਿਸ ਤਰ੍ਹਾਂ ਦਾ ਸੀਗਾ ਔਰ ਕਿਸ ਤਰ੍ਹਾਂ ਦੋਨੋਂ ਭਰਾਵਾਂ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ ਭਾਜੀ ਉਹਦੀ ਮੈਂ ਪੋਸਟ ਪਾਈ ਵੀ ਆ ਵੀ ਬੰਦਾ ਡੈਥ ਹੋ ਗਿਆ ਮੈਨੂੰ ਇੰਨੇ ਮੈਸੇਜ ਕਾਲ ਆਉਂਦੇ ਵੀ ਮੈਂ ਬੰਦਿਆਂ ਨੂੰ ਨਹੀਂ ਜਾਣਦਾ ਜਿੰਨੇ ਉਹ ਉਹਨੂੰ ਉਹ ਬੰਦੇ ਨੂੰ ਜਾਣਦੇ ਉਹਦਾ ਸੁਭਾਅ ਵੀ ਪਿੰਡ ਚ ਪਤਾ ਸਾਰਿਆਂ ਨੂੰ ਪਤਾ ਵੀ ਮਲਾਪੜਾ ਬੰਦਾ ਸੀ ਵੀ ਕਿਸੇ ਨਾਲ ਕੋਈ ਖੁੰਦਕ ਨਹੀਂ ਜਿੰਨਾ ਖੜਿਆ ਤੇ ਖੜਿਆ ਵੀ ਉਹ ਨਹੀਂ ਸੀ ਵੀ ਦੋ ਗੁਲਾ ਪੰਨ ਨਹੀਂ ਸੀ ਉਹ ਬੰਦਾ ਸੀ ਕਿਤੇ ਨਾ ਕਿਤੇ ਮਲਾ ਲਿਆ ਕਿ ਪਾਰ ਸਰਕਾਰ ਨੇ ਮਦਦ ਨਹੀਂ ਕੀਤੀ ਮੇਰੇ ਤੱਕ ਦੇਰ ਲੱਗਦਾ ਵਾਪਸ ਲੰਘੀ ਪਹਿਲੇ ਤੇ ਪਹਿਲੇ ਜਦੋਂ ਮੈਂ ਉੱਥੇ ਜਾ ਕੇ ਮੱਦੀ ਗੁਵਾਰ ਲਾਈ ਤੇ ਉਹਨਾਂ ਨੇ ਪਹਿਲੇ ਨਹੀਂ ਗੱਲ ਸੁਣੀ ਮੇਰੀ ਫਿਰ ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ 9 ਸਾਲ ਹੋ ਗਏ ਵੀ ਨਾ ਮੈਂ ਦੇਖਿਆ ਤੇ ਨਾ ਮੇਰੇ ਘਰ ਦੇਣ ਦੇਖਿਆ ਤੇ ਉਹਨਾਂ ਨੇ ਮੈਂ ਵਿੱਚ ਦੋ ਕੁ ਬੰਦੇ ਹੋਰ ਪਏ ਉੱਥੇ ਮੁਸਲਮਾਨ ਬਾਈ ਸੀਗੇ ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੀ ਤੇ ਉਹਨਾਂ ਨੇ ਸਾਰਾ ਪ੍ਰੋਸੈਸ ਟਿਲ ਦੀ ਐਂਡ ਵੀ ਇੰਡੀਅਨ ਕੌਂਸੂਲੀਟ ਨਾਲ ਗੱਲ ਕਰਕੇ ਸਾਰਾ ਕੁਝ ਕਰਕੇ ਫੇ ਜੀ ਅਸੀਂ ਇੱਥੇ ਤੱਕ ਪਹੁੰਚ ਗਏ ਆਂ ਵੀ ਮੈਂ ਆਪਣੇ ਘਰ ਦੇ ਨਾਲ ਦਰਸ਼ਨ ਕਰਾ ਸਕਿਆ ਆਪਣੇ ਭਰਾ ਦੇ ਅਖੀਰਲੇ ਟਾਈਮ ਅੱਜ ਗੁਰਪੇਜ ਦਾ ਸੰਸਕਾਰ ਕੀਤਾ ਗਿਆ ਇੱਕ ਦੋ ਡੈੱਡ ਬੋਡੀ ਪਹੁੰਚੀ ਆ ਤੇ ਸਾਨੂੰ 6 ਉਹ ਤਾਂ ਹੋ ਗਿਆ ਇਹਨੂੰ ਤੇ ਉਸ ਤੋਂ ਉਪਰੰਤ ਫਿਰ ਛੋਟਾ ਬੱਚਾ ਸਾਡਾ ਕੈਨੇਡਾ ਸੀ ਉੱਥੇ ਚਲਾ ਗਿਆ ਉਹਨੇ ਜਾ ਕੇ ਸਾਰਾ ਪ੍ਰਬੰਧ ਕੀਤਾ ਡੈੱਡ ਬੋਡੀ ਲਿਆਉਣ ਦਾ ਵੀ ਰਿਸ਼ਤੇਦਾਰ ਵੀ ਹੋਰ ਸਵੇ ਫਾਇਰਾਂ ਨੂੰ ਇਕੱਠੇ ਕਰਕੇ ਪਿੰਡ ਨੂੰ ਲਿਆਉਣ ਵਾਸਤੇ ਉਪਰਾਲਾ ਕੀਤਾ ਬਹੁਤ ਮਾੜੀ ਘਟਨਾ ਹੋਈ ਹੈ ਸਾਡੇ ਪਰਵਾਜ਼ ਚ ਬਹੁਤ ਸਿਆਣਾ ਬੱਚਾ ਭਾਰਤ ਸਰਕਾਰ ਨੇ ਕੋਈ ਮਦਦ ਕੀਤੀ ਬੋਡੀ ਲਿਆਉਣ ਦੀ ਸਰਕਾਰ ਨੇ ਮਤ ਕੀ ਕਰਨੀਆਂ ਜੀ ਸਾਡਾ ਰਸਤਾ ਜਦੋਂ ਦੇ ਪਿੰਡ ਦੇ ਵਿੱਚੋਂ ਅਸੀਂ ਸੰਸਕਾਰ ਕਰਨ ਰਹੇ ਹਾਂ ਇਹ ਤੋਂ ਮਤ ਭਾਗ ਕੀ ਹੋ ਸਕਦਾ ਸਰਕਾਰਾਂ ਨੂੰ ਵੀ ਸਾਰੇ ਦੱਸਿਆ ਡੀਸੀ ਨੂੰ ਵੀ ਦੱਸਿਆ ਉਹਨਾਂ ਦੇ ਨੋਟ ਦੇ ਵਿੱਚ ਵੀ ਹੈ ਪਰ ਕੋਈ ਖਿਆਲ ਨਹੀਂ ਉੱਧਰ ਸਾਡੇ ਵਾਲਾ ਕੀਤਾ ਅੱਜ ਸਾਨੂੰ ਇਹਦਾ ਦੇਖੋ ਕੀ ਹਾਲ ਹੈ ਵੀ ਦੂਜਾ ਪਿੰਡ ਛੱਡ ਕੇ ਸਾਰੀ ਸੰਗਤ ਉੱਥੇ ਖੜੀ ਹੈ ਅਸੀਂ ਇੱਥੇ ਲੈ ਕੇ ਆ ਗਏ ਹਾਂ ਮਜਬੂਰੀ ਹੈ ਜਲਦੀ ਜਲਦੀ ਇਹਦਾ ਖਿਆਲ ਕਰਨਾ ਚਾਹੀਦਾ ਕਿਉਂਕਿ ਦਿੱਕਤਾਂ ਆਉਂਦੀਆਂ ਹੋਰੇ ਤਾਂ ਮੁੜ ਨਹੀਂ ਸਕਦਾ ਜੋ ਸਾਡੇ ਨਾਲ ਵਾਪਰ ਗਿਆ ਇਹ ਤੇ ਅਕਾਲ ਪੁਰਖ ਦਾ ਸਾਰਾ ਕੁਝ ਕੀਤਾ ਹੋਇਆ ਇਹ 10 ਸਾਲ ਪਹਿਲਾਂ ਗੁਰਪ੍ਰੀਤ ਸਿੰਘ ਯੂ ਐਸ ਏ ਦੀ 33 ਤੇ ਰੋਜੀ ਰੋਟੀ ਲਈ ਗਿਆ ਸੀ ਇਸ ਦੇ ਪਿਤਾ ਜੀ ਸਹਨੇਦਾਰ ਨੇ ਬਤੌਰ ਜਿਲੰਦਰ ਤਨਾਦ ਨੇ ਇਸ ਵੇਲੇ ਪੰਜਾਬ ਪੁਲਿਸ ਵਿੱਚ ਬੜਾ ਹੋਣਹਾਰ ਬਚਿਆ ਸੀ ਔਰ ਡੇਲੀ ਗੱਲਬਾਤ ਇਹਨਾਂ ਦੀ ਪਰਿਵਾਰ ਨਾਲ ਹੁੰਦੀ ਸੀ ਹੁਣ ਛੋਟੇ ਭਾਈ ਦੀ ਸ਼ਾਦੀ ਸੀ 10ਵੇਂ ਮਹੀਨੇ ਨਾਲ ਇਕੱਠੇ ਹੋਣਾ ਸੀ ਸਾਰੇ ਪਰਿਵਾਰ ਨੇ ਪਰ ਮਾਲਕ ਨੂੰ ਕੁਝ ਹੋਰ ਮਨਜ਼ੂਰ ਸੀ ਕੁਝ ਦਿਨ ਪਹਿਲਾਂ ਉੱਥੇ ਦੱਸਦੇ ਆ ਵੀ ਨੂੰ ਹਾਰਟ ਅਟੈਕ ਆਇਆ ਤੇ ਉਸੇ ਦੌਰਾਨ ਉਹਦੀ ਫੌਰਨ ਮੌਤ ਹੋ ਗਈ ਜਿਸ ਦੀ ਕਿ ਅੱਜ 15 ਦਿਨਾਂ ਬਾਅਦ ਡੈੱਡ ਬੋਡੀ ਨੂੰ ਪਿੰਡ ਲਿਆਂਦਾ ਗਿਆ ਪੂਰੇ ਗੁਰਮਤਿ ਅਨਸਾਰ ਅੰਤਮ ਸੰਸਕਾਰ ਕੀਤਾ ਗਿਆ ਤੇ ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਨੂੰ ਇਹ ਸਿਆਣੀ ਬਹੁਤ ਔਖੀ ਆ ਤੇ ਗੁਰਦਰ ਦਾ ਪਾਣਾ ਆ ਸੂਲ ਆ ਜੋ ਆਇਆ ਉਹਨੇ ਜਾਣੇ ਜਾਣਾ ਜੀ ਤੇ ਬਹੁਤ ਹੋਣ ਹਰ ਬੱਚਾ ਸਿਗਾ ਬੜਾ ਬੀਬਾ ਪਰਿਵਾਰ ਹੈ ਸਾਰਾ ਸਾਰੇ ਤਾਲਮੇੜ ਸਾਰੇ ਇਲਾਕੇ ਦੇ ਇਹਨਾਂ ਦਾ ਹੈਗਾ ਕੋਈ ਕਿਸੇ ਨੇ ਇਦਾਂ ਦੱਸ ਨਹੀਂ ਵੀ ਜੇ ਕਿਸੇ ਨਾਲ ਬੋਲ ਚੱਲ ਨਹੀਂ ਹੈਗਾ ਬੜਾ ਨਿੱਗਾ ਪਰਿਵਾਰ ਆ ਇਹ ਤਾਇਆ ਜੀ ਸਭ ਦਾ ਸਰਪੰਚ ਆ ਪਿੰਡ ਦੇ ਸਲਾਖਦੇਵ ਸਿੰਘ ਹੁਣੀ ਸਾਰਿਆਂ ਨਾਲ ਮੇਰਾ ਮਿਲਣਾ ਬਹੁਤ ਚੰਗੀ ਤਰ੍ਹਾਂ ਪਰ ਬਹੁਤ ਦੁਖਦਾਈ ਘਟਨਾ ਵਾਪਰੀ ਹੈ ਇਸ ਸਵੇਰੇ ਕੋਈ ਕਰੀਬ 4:30 ਵਜੇ ਨਾ ਬੋਡੀ ਜਿਹੜੀ ਆ ਮੁੰਡੇ ਦੀ ਘਰ ਪਹੁੰਚੀ ਹੈ ਸੋ ਬਹੁਤ ਦੁਖ ਭਰੀ ਖਬਰ ਹੈ ਤੇ ਬਾਕੀ ਘਰ ਦੇ ਪਰਿਵਾਰ ਦੇ ਨਾਲ ਤੇ ਹੁਣ ਕੋਈ ਚਲੋ ਦੁੱਖ ਜਿੱਦਾਂ ਵੀ ਆ ਸਾਰੇ ਆਏ ਆ ਦੁਨੀਆ ਸਾਰੀ ਪਬਲਿਕ ਆਈ ਹੈ ਪਰ ਇੱਕ ਇਹਦੇ ਵਿੱਚ ਪ੍ਰੋਬਲਮ ਛੋਟੀ ਜੀ ਆਈ ਹੈ ਕਿ ਜਿੱਦਾਂ ਹੁਣ ਇੱਕ ਪਾਣੀ ਦਾ ਨਿਕਾਸ ਹੈ ਪਿੰਡ ਬਰਨਾਲੇ ਦਾ ਉਹ ਇਹਨਾਂ ਦੇ ਜੋ ਪੁਰਖ ਜਿੰਨਾ ਵੀ ਪਰਿਵਾਰ ਹੈ ਸਾਰੇ ਉਸ ਪਿੰਡ ਦੇ ਵਿੱਚ ਜਾਂਦੇ ਸੀਗੇ ਹੁਣ ਪਾਣੀ ਦੀ ਦਿੱਕਤ ਆਣ ਕਾਰਨ ਇਹਨਾਂ ਨੂੰ ਪਿੰਡ ਸਿੰਘਪੁਰ ਦੇ ਵਿੱਚ ਲਿਆ ਕੇ ਉੱਥੇ ਦਾਗ ਦਿੱਤਾ ਗਿਆ ਬਾਕੀ ਮੈਂ ਤੇ ਇਹਦੇ ਵਿੱਚ ਚਲੋ ਜੋ ਰੱਬ ਦਾ ਪਾਣਾ ਮੰਨਣਾ ਪੈਂਦਾ